ਆਖਰੀ ਪਰਿਵਾਰਿਕ ਦਸਤਾਵੇਜ਼ ਸੀ ਵੀ ਆਪਣੀਆਂ ਬੜੀ ਉੱਥੇ ਇੱਕ ਪੀਸੀਆਰ ਦਾ ਚੱਕਰ ਵੀ ਲਵਾਇਆ ਕਰੋ ਕਿਦੋਂ ਮੇਰੀ ਦੋ ਪੋਤਰੀਆਂ ਇੱਕ ਮੇਰੀ ਨੂੰਹ ਹੈ ਇੱਕ ਲਾਹ ਆਪ ਨੂੰ ਸਾਨੂੰ ਪਤਾ ਨਹੀਂ ਲੱਗਾ ਸੀ ਬੂਆ ਮਾਤਾ ਕੋਲ ਕੋਈ ਉੱਥੇ ਚੱਲ ਕੇ ਰਿਪੋਰਟ ਤੋਂ ਮੇਰਾ ਸਾਰਾ ਕੰਮ ਹੈ ਇੱਕ ਪੀਸੀਆਰ ਲਾਈ ਜਾਵੇ ਜੀਸ ਨੂੰ ਨਹੀਂ ਚਲਾਓ ਆਪਾ ਲਗਾਉਨੇ ਆਂ ਹਾਂ ਭਾਈ ਦੇਮਤ ਫਾਇਦੇ ਚ ਹੁੰਦੀ ਹੈ ਕੰਮੀ ਨਾ ਹੋਵੇ ਜੇ ਨਾ ਮਾਰੀ ਕੋਈ ਨਾ ਕਰਦੇ ਸਭ ਨੂੰ ਬਹੁਤ ਵੱਡੀ ਮਾਰ ਤੇ ਬਹੋਰਾ ਹੱਥ ਵਿੱਚ ਆਉਂਦੇ ਜੀ ਮੇਰਾ ਨਾਮ ਅੰਜੂ ਜੇ ਅੱਜ ਛਾਣੇ ਦੇ ਬਾਹਰ ਬੁਕੇ ਹੋ ਕੀ ਕਰ ਰਹੀ ਸੀ ਭਾਈ ਅਸੀਂ ਤੇ ਘਰ ਬੈਠੇ ਸੀ ਮੇਰੇ ਹਸਬੰਦ ਨੇ ਉਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਇਹਨਾਂ ਨੂੰ ਵੀ ਦੇਖੋ ਮਹੱਲੇ ਤਰੀਆ ਨਹੀਂ ਚੰਗਾ ਲੱਗਦਾ ਵੀ ਤੁਸੀਂ ਪਹਿਲਾਂ ਤੇ ਰੰਗ ਬਰੰਗੇ ਮੁੰਡੇ ਲਿਆਂਦਾ ਸੀ ਮੇਰੇ ਘਰ ਵਾਲੇ ਨੇ ਦੋ ਤਿੰਨ ਅਬ ਦੋ ਤਿੰਨ ਹਫਤੇ ਪਹਿਲਾਂ ਵੀ ਕਿਹਾ ਦੋ ਕੁੜੀਆਂ ਆਈਆਂ ਇਸ ਕੁਟੀ ਤੇ ਬਿਠਾ ਕੇ ਇੱਥੋਂ ਬਾਹਰੋ ਲੈ ਕੇ ਗਿਆ ਪ੍ਰੇਮਾਸ ਉਹ ਜਿਹੜਾ ਮੁੰਡਾ ਅੱਜੂ ਹਾਂਜੀ ਉਹਨੇ ਕਿ ਮੇਰੇ ਆਸ ਹਸਬੰਦ ਨੇ ਕਿਹਾ ਕਿ ਪਲੀਜ਼ ਰਿਕੁਐਸਟ ਆ ਤੁਸੀਂ ਜੋ ਕਰਨਾ ਮੱਲੇ ਦੇ ਬਾਹਰ ਕਰੋ ਅੰਦਰ ਨਾ ਕਰੋ ਫਿਰ ਇਹਨਾਂ ਨੂੰ ਇਹਨਾਂ ਨੇ ਗੱਲ ਨਹੀਂ ਸੁਣੀ ਫਿਰ ਦੁਪਹਿਰ ਨੂੰ ਕੱਲ ਦੁਪਹਿਰ ਦੀ ਗੱਲ ਆ ਇਹ ਸਾਡੇ ਕਰਿਆਨਾ ਸਟੋਰ ਆ ਉੱਤੇ ਬਾਹਰ ਮੁੰਡੇ ਦੋ ਟੀਕੇ ਲਾਉਂਦੇ ਸੀ ਮੇਰੀ ਬੇਟੀ ਆਂਦੀ ਸਮਾਨ ਲੈਣਾ ਹੀ 12 ਸਾਲ ਦੀ ਕੁੜੀ ਉਹ ਭੱਜ ਗਈ ਡਰ ਕੇ ਕਹਿੰਦੀ ਮਮਾ ਉੱਤੇ ਮੁੰਡੇ ਟੀਕੇ ਲਾਉਂਦੇ ਉਹ ਦੌਰ ਗਏ ਜਿੱਕੇ ਨਿੱਕੇ ਸਾਡੇ ਬੱਚੇ ਅਸੀਂ ਕੀ ਜਵਾਬ ਦਈਏ ਉਹਨਾਂ ਨੂੰ ਆ ਸਾਡੀਆਂ ਭੈਣਾਂ ਸਾਰੀਆਂ ਵਿਚਾਰੀਆਂ ਮਿਹਨਤ ਕਰਦੀਆਂ ਸਵੇਰ ਨੂੰ ਜਾਂਦੀਆਂ ਆ ਸਾਰਾ ਮੁੱਲਾ ਸਾਡੇ ਨਾਲ ਹੈ ਸਾਡੀ ਰਿਕੁਐਸਟ ਆ ਪਲੀਜ਼ ਇੱਥੇ ਜ਼ਰੂਰ ਕਾਰਵਾਈ ਕੀਤੀ ਜਾਵੇ ਅਸੀਂ ਬਹੁਤ ਪਰੇਸ਼ਾਨ ਆ ਇੱਕ ਪਾਸੇ ਸਰਕਾਰ ਕਹਿੰਦੀ ਨਸ਼ਾ ਮੁਕਤ ਹੋ ਰਿਹਾ ਤੁਹਾਨੂੰ ਹਾਂਜੀ ਤੇ ਇੱਕ ਪਾਸੇ ਫਿਰ ਭਾਜੀ ਥਾਣੇ ਦੇ ਬਾਹਰ ਔਰੀ ਮਾਂ ਉਸ ਔਰਤ ਕਹਿ ਕੇ ਗਈ ਆ ਸਾਰਾ ਸਮਾਜ ਖੜਾ ਸਾਡਾ ਕਹਿੰਦੇ ਜਿੰਨਾ ਕੋਲ ਆਏ ਆ ਤੇ ਆਪ ਮੇਰੇ ਕੋ ਆਂਦੇ ਆ ਉਹਨੂੰ ਪੁੱਛੋ ਕਿ ਪੁਲਿਸ ਤੇਰ ਕੋ ਕੀ ਕਰਨ ਜਾਣੀ ਤੂੰ ਥਾਣੇ ਦੇ ਬਾਹਰ ਖਲੋ ਕੇ ਹੀ ਇਹ ਗੱਲ ਕਹਿਤੀ ਮੈਨੇ ਜਰ ਤੋਂ ਕੰਮ ਕਰ ਰਿਹਾ ਭਾਈ ਇਹ ਤਾਂ ਬਹੁਤ ਕੋਈ ਕਰਦਾ ਹੀ ਨਹੀਂ ਕਾਰਵਾਈ ਕੋਈ ਆ ਵੀ ਬਹੁਤ ਜਿਆਦਾ ਕੰਮ ਕਰ ਅੱਗੇ ਤੇ ਉੱਲਾ ਪੜਦਾ ਸੀ ਹੁਣ ਤੇ ਰਿਹਾ ਹੀ ਨਹੀਂ ਹੁਣ ਤੇ ਦਿਨੇ ਸਵੇਰੇ 4-5 ਵਜੇ ਮੁੰਡੇ ਆਨੇ ਸ਼ੁਰੂ ਹੋ ਜਾਂਦਾ ਰੰਗ ਪੰਚੇ ਸੱਟਦੇ ਤੇ ਪੂਲਸ ਵਾਲੇ ਕਿਉਂ ਆਉਂਦੇ ਨਹੀਂ ਜਿਆਦਾ ਦੁਖੀ ਹੋਣ ਕਰਕੇ ਤੇ ਮੈਂ ਲੈਣਾ ਹਾਂਜੀ ਸਾਹਿਬ ਜੀ ਸਰ ਕੀ ਨਾਮ ਜੱਤਾ ਮੇਰਾ ਨਾਮ ਭਾਈ ਸੋਕ ਵਾਲਮਿਕਨ ਆ ਮੈਂ ਅਰਜੀਵ Gandhi ਨਗਰ ਰਹਿਣਾ ਵਾਂ ਸਾਡੇ ਅਰਜੀਵ Gandhi ਨਗਰ ਦੇ ਵਿੱਚ ਨਾ ਜਿਹੜਾ ਨਸ਼ਾ ਦਾ ਕੰਮ ਹੀ ਜਿਹੜਾ ਇੱਕ ਭਗਵੰਤ ਮਾਨ ਜੀ ਨੇ ਬਹੁਤ ਵੱਡੀ ਮਹਿਮਾ ਚਲਾਈ ਹੈ ਨਸ਼ੇ ਦੇ ਵਿਰੁੱਧ ਤੇ ਸਾਰਾ ਮੁਹੱਲਾ ਨਾ ਇੱਕ ਸਾਡੇ ਉੱਤੇ ਪਰਿਵਾਰ ਰਹਿੰਦਾ ਵਾ ਜੋ ਕਿ ਬਹੁਤ ਜ਼ਿਆਦਾ ਨਸ਼ਾ ਵੇਚਦਾ ਵਾ ਉਹਨਾਂ ਦਾ ਟਾਲੀ ਸੰਬੰਧ ਹੈਗੇ ਆ ਉਹਨਾਂ ਦੀ ਇੱਕ ਭੈਣ ਵੀ ਉੱਤੇ ਆ ਉਹ ਦੋਵੇਂ ਭਰਾ ਨਸ਼ਾ ਕਰਦੇ ਉਹਨਾਂ ਦੇ ਪਹਿਲਾਂ ਵੀ ਪਰਚੇ ਹੈਗੇ ਆ ਐਨਡੀਬੀਐਸ ਦੇ ਕਾਫੀ ਤੇ ਉਹ ਹਟਦੇ ਨਹੀਂ ਪਏ ਹੀ ਉਹਨਾਂ ਨੂੰ ਸਾਰੇ ਮੁਹੱਲੇ ਨੇ ਰਲ ਕੇ ਕਿਹਾ ਪਰ ਉਹ ਇਸੀ ਤੇ ਨਹੀਂ ਆਂਦੇ ਅੱਗੋਂ ਗੱਲ ਪੈਣ ਤੱਕ ਜਾਂਦੇ ਸੀ ਅੱਜ ਪੂਰਾ ਮੁਹੱਲਾ ਦੁਖੀ ਹੋ ਕੇ ਜਿ ਉਹਨਾਂ ਨੂੰ ਕਿਹਾ ਵਾ ਨਸ਼ੇ ਵੇਚਦੇ ਨੂੰ ਫੜਿਆ ਵਾ ਇਹ ਅਗਿਓ ਦੇ ਛੋਟੇ ਭਰਾ ਨੇ ਦਾਤਰ ਕੱਢ ਕੇ ਤੇ ਫਿਰ ਉਹਨਾਂ ਨੂੰ ਮੁੜਕੇ ਜੀ ਥਾਣੇ ਫੜਾਇਆ ਗਿਆ ਵਾ ਜੋ ਕਿ ਸਾਡੇ ਮਾਨਯੋਗ ਐਸ ਐਚਓ ਸਾਹਿਬ ਸ਼ਮਿੰਦਰ ਸਿੰਘ ਜੀ ਤੇ ਸਾਡੇ ਆਪਣਾ ਸੰਦੀਪ ਸਿੰਘ ਜੀ ਚੀਦਾ ਜੀ ਐਡੀਸ਼ਨਲ ਐਸ ਐਚਓ ਸਾਹਿਬ ਉਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਉਹਨਾਂ ਦੇ ਪਰਚੇ ਦਿੱਤੇ ਆ ਤੇ ਇਹ ਬਹੁਤ ਹੀ ਜਿਆਦਾ ਮਾਣ ਕਰਦੇ ਭਗਵੰਤ ਮਾਨ ਸਰਕਾਰ ਦਾ ਜਿਨ੍ਹਾਂ ਨੇ ਨਸ਼ਾ ਦੇ ਵਿਰੁੱਧ ਇਹ ਮਹਿਮਾ ਚਲਾਈ ਆ ਤੇ ਪੰਜਾਬ ਪੁਲਿਸ ਦਾ ਜਿਨ੍ਹਾਂ ਨੇ ਸਾਡਾ ਹਮ ਹਮਾ ਕੇ ਸਾਥ ਦਿੱਤਾ ਜੀ ਤੇ ਪਰਮਾਤਮਾ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਸਾਡੀ ਪੰਜਾਬ ਪੁਲਿਸ ਨੂੰ ਜਿਹੜੇ ਨਸ਼ਿਆਂ ਦੇ ਵਿਰੁੱਧ ਇਸ ਵਕਤ ਸਖਤੋ ਸਖਤ ਕਾਰਵਾਈ ਕਰਦੇ ਪਏ ਆ ਜੀ ਜੀ ਸਰ ਇੱਕ ਮਹੱਤਵਾਨ ਵਸੂਲ ਕੋਲ ਮੇਟ ਆਈ ਸੀ ਮਾਮਲਾ ਇੱਕ ਜੀਵਨਗਰ ਜਿਹੜਾ ਹੈਗਾ ਆਬਾਦੀ ਹੈਗੀ ਆ ਉਹਦੇ ਮੁਹੱਲਾ ਨਿਵਾਸੀਆਂ ਨੇ ਇੱਕ ਕੰਪਲੇਟ ਦਿੱਤੀ ਆ ਕਿ ਅੱਜੂ ਨਾਮ ਦਾ ਜਿਹੜਾ ਮੁੰਡਾ ਹੈਗਾ ਸਾਦਾ ਨਾਮ ਦਾ ਇਹ ਜਿਹੜਾ ਹੈਗਾ ਇੱਥੇ ਕਾਫੀ ਗੁੰਡਾਗਰਦੀ ਕਰਦਾ ਹੈ ਠੀਕ ਆ ਜੀ ਤੇ ਇਹਦੇ ਕੰਪਲੇਟ ਕਰ ਰਹੇ ਵੈਰੀਫਾਈ ਕਰ ਰਹੇ ਆ ਜੋ ਬਣਦੀ ਕਾਨੂੰਨੀ ਕਰਦੇ ਫਿਰ ਜਲਦੀ